ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗੇ ਦੋਸਤੋ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਕਿਸੇ ਵੀ ਕਿਸਾਨ ਵੀਰ ਨੇ ਪਸ਼ੂ ਵੇਚਣ ਸੰਬੰਧੀ ਕੋਈ ਐਡ ਕਰਾਉਣੀ ਹੋਵੇ, ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9815142150 ਮੇਰੇ ਸੰਪਰਕ ਨੰਬਰ ਨੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਮੱਝ ਦਿਖਾਉਣੀ ਆ। ਖੂਬਸੂਰਤ ਮੱਝ ਹੋਵੇਗੀ, ਮਿਲਕਿੰਗ ਵਾਲੇ ਪਾਸਿਓਂ ਵੀ ਬਹੁਤ ਵਧੀਆ ਦੋਸਤੋ ਮੱਝ ਹੈਗੀ ਆ। ਏਰੀਆ ਜਿਹੜਾ ਜਿੱਥੇ ਤੁਸੀਂ ਦੋਸਤੋ ਪਹੁੰਚ ਕਰਨੀ ਹੈਗੀ ਆ, ਪਿੰਡ ਸਲੇਮਪੁਰ, ਤਹਿਸੀਲ ਰਾਏ ਸਿੰਘ ਨਗਰ, ਜ਼ਿਲ੍ਹਾ ਸ਼੍ਰੀ ਗੰਗਾ ਨਗਰ ਲੱਗਦਾ ਦੋਸਤੋ, ਤੇ ਸਟੇਟ ਰਾਜਸਥਾਨ ਆ ਜਾਂਦੀ ਆ। ਸ਼੍ਰੀ ਗੰਗਾ ਨਗਰ ਤੋਂ ਇਸ ਪਿੰਡ ਦੀ ਦੂਰੀ 80 ਤੋਂ 85 ਕਿਲੋਮੀਟਰ ਆ। ਤਹਿਸੀਲ ਰਾਏ ਸਿੰਘ ਨਗਰ ਤੋਂ ਇਸ ਪਿੰਡ ਦੀ ਦੂਰੀ 30 ਤੋਂ 35 ਕਿਲੋਮੀਟਰ ਦੀ ਹੈਗੀ ਆ। ਜੇਕਰ ਦੋਸਤੋ ਇਸ ਮੱਝ ਦੀ ਆਪਾਂ ਗੱਲ ਕਰੀਏ ਤਾਂ ਇਹ ਤੀਜਾ ਸੂਆ ਸੂਣ ਜਾ ਰਹੀ ਆ। 5-6 ਦਿਨ ਹਜੇ ਸਮਾਂ ਜਿਹੜਾ ਦੋਸਤੋ ਇਸ ਮੱਝ ਨੇ ਹੋਰ ਲੈ ਜਾਣਾ ਸੂਣ ਦੇ ਵਿੱਚ। ਵੱਡੀ ਮੱਝ ਹੈਗੀ ਆ ਦੋਸਤੋ, ਹਾਈਟ ਲੈਂਥ ਵੀ ਪੂਰੀ ਆ ਤੇ ਅਡਰ ਦੀ ਕੁਆਲਿਟੀ ਤੁਸੀਂ ਵੇਖੋਗੇ ਬਹੁਤ ਖੂਬਸੂਰਤ ਆ। ਬਾਕਮਾਲ ਜਿਹੜਾ ਅਡਰ ਬਣਾ ਕੇ ਤਿਆਰ ਕੀਤਾ ਹੈਗਾ ਮੱਝ ਨੇ। ਮੁੱਠੀ ਵਾਲਾ ਥਣ ਆ, ਵਿੱਥਾਂ ਵਿਰਲਾਂ ਬਹੁਤ ਵਧੀਆ ਹੈਗੀਆਂ, ਬਹੁਤ ਖੂਬਸੂਰਤ ਵਿੱਥਾਂ ਵਿਰਲਾਂ ਨੇ, ਗੈਬ ਅੰਤਰ ਬਹੁਤ ਪਿਆਰਾ ਹੈ। ਮੁੱਠੀ ਵਾਲਾ ਥਣ, ਚੁਆਈ ਤਿੱਪਣ ਦੇ ਵਿੱਚ ਦੋਸਤੋ ਤੁਸੀਂ ਚੈੱਕ ਪਾਸ ਕਰ ਸਕਦੇ ਹੋ। ਚਾਰੇ ਥਣਾਂ ਦੇ ਵਿੱਚ ਤਿੱਪਣ ਦੇ ਵਿੱਚ ਬਹੁਤ ਖੂਬਸੂਰਤ ਮੋਟੀ ਧਾਰ ਹੈਗੀ ਆ। ਬਾਕੀ ਮਿਲਕ ਜਿਹੜਾ 15 ਲੀਟਰ ਮਾਲਕ ਨੇ ਕਿਹਾ ਸੀ, 15 ਲੀਟਰ ਜਿਹੜਾ ਗਰੰਟੀ ਵਾਲਾ ਦੁੱਧ ਆ ਦੋਸਤੋ, ਉਹ ਇਸਨੇ ਪਾ ਦੇਣਾ ਹੈਗਾ। ਮਾਲਕ ਦੇ ਕਹਿਣ ਦੇ ਮੁਤਾਬਕ 15 ਕਿਲੋ ਜੀ ਜਿਹੜੀ ਚੁਆਈ ਹੈਗੀ ਦੋਸਤੋ ਤੀਜੇ ਸੂਬੇ ਦੇ ਵਿੱਚ, ਥਰਡ ਲੈਕਟੇਸ਼ਨ ਦੇ ਵਿੱਚ ਤੁਸੀਂ ਕਰ ਸਕਦੇ ਹੋ। ਮੁੱਲ ਜਿਹੜਾ ਦੋਸਤੋ ਇਸ ਮੱਝ ਦਾ ਹੈਗਾ 68,000 ਰੁਪਈਆ ਇਸ ਮੱਝ ਦਾ ਮੁੱਲ ਆ। 68,000 ਦੇ ਵਿੱਚ ਹੋਮ ਡਿਲੀਵਰੀ ਆ ਪੰਜਾਂ ਸਟੇਟਾਂ ਦੇ ਵਿੱਚ, ਪੰਜਾਬ, ਹਰਿਆਣਾ, ਯੂਪੀ, ਰਾਜਸਥਾਨ, ਦਿੱਲੀ, ਪੰਜਾਂ ਸਟੇਟਾਂ ਦੇ ਵਿੱਚ 68,000 68,000 ਰੁਪਈਏ ਦੇ ਵਿੱਚ ਜਿਹੜੀ ਦੋਸਤੋ ਪਹੁੰਚ ਕੀਤੀ ਜਾਣੀ ਹੈਗੀ ਹੈ ਇਸ ਮੱਝ ਦੀ। ਸੋ ਬਹੁਤ ਵਧੀਆ ਖੂਬਸੂਰਤ ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਹੈਗੀ ਆ ਦੋਸਤੋ। ਮੋਟੀ ਵੇਨ ਤੁਸੀਂ ਵੇਖੋਗੇ, ਮਿਲਕ ਵੇਨ ਬਹੁਤ ਮੋਟੀ ਉੱਭਰੀ ਹੋਈ ਨਜ਼ਰ ਆ ਰਹੀ ਆ। ਬਹੁਤ ਵਧੀਆ ਪਾਈਪ ਵਾਂਗੂ, ਮੋਟੀ ਪਾਈਪ ਵਾਂਗੂ ਜਿਹੜੀ ਦੋਸਤੋ ਇਹ ਝਲਕ ਮਾਰ ਰਹੀ ਆ ਮਿਲਕ ਵੇਨ। ਸੋ ਅਡਰ ਦੀ ਕੁਆਲਿਟੀ ਬਹੁਤ ਵਧੀਆ ਹੈਗਾ, ਬਹੁਤ ਵਧੀਆ ਥਣ ਲੇਵਾ ਲੱਗਾ ਹੈਗਾ ਮੱਝ ਨੂੰ। ਸੋ ਨਾਰਮਲੀ ਜਿਹੜਾ ਦੋਸਤੋ 15 ਲੀਟਰ ਦੀ ਮਿਲਕਿੰਗ ਇਸ ਮੱਝ ਨੇ ਪਾ ਦੇਣੀ ਹੈਗੀ ਆ ਤੇ 68,000 ਰੁਪਏ ਜਿਹੜਾ ਮੁੱਲ ਹੈਗਾ ਇਸ ਦਾ। 68,000 ਦੇ ਵਿੱਚ ਦੋਸਤੋ ਤੁਹਾਡੇ ਘਰ ਜਿਹੜੀ ਪਹੁੰਚ ਹੋ ਜਾਣੀ ਆ।
ਬਾਕੀ ਸਕਿਨ ਦੇਖੋਗੇ ਦੋਸਤੋ, ਜਿਹੜੀ ਚਮੜੀ ਆ ਬਿਲਕੁਲ ਬਰੀਕ ਚਮੜੀ ਆ, ਪਿੱਠ ਪੁੜਾ ਬਹੁਤ ਵਧੀਆ ਚੌੜਾ ਪਿੱਠ ਪੁੜਾ ਹੈਗਾ। ਥੋੜ੍ਹੀ ਜਿਹੀ ਵਜਨ ਦੇ ਵਿੱਚ ਨਾਰਮਲੀ ਤੁਹਾਨੂੰ ਥੋੜ੍ਹੀ ਜਿਹੀ ਘੱਟ ਲੱਗੇਗੀ। ਬਾਕੀ ਮੱਝ ਬਹੁਤ ਖੂਬਸੂਰਤ ਆ, ਪਿੱਠ ਪੁੜਾ ਵੀ ਬਹੁਤ ਚੌੜਾ ਹੈਗਾ। ਸੋ ਜਿਹੜਾ ਦੋਸਤੋ ਇੱਕ ਪਾਸੇ ਜਿਹੜਾ ਸਿੰਗ ਹੈਗਾ ਦੋਸਤੋ, ਉਹਦਾ ਕੈਪ ਜਿਹੜਾ ਉਤਰਿਆ ਹੋਇਆ, ਉਹ ਵੀ ਤੁਸੀਂ ਜਿਹੜਾ ਵੀਡੀਓ ਦੇ ਵਿੱਚ ਨੋਟ ਕਰ ਸਕਦੇ ਜੇ। ਬਾਕੀ ਆਲਮੋਸਟ ਜਿਹੜੀ ਮੱਝ ਆ ਬਹੁਤ ਵਧੀਆ ਖਰੀਦਣ ਵਾਲੀ ਹੈ। ਸੋ ਵਿਜ਼ਿਟ ਜਿਹੜੀ ਆ ਦੋਸਤੋ, ਤੁਸੀਂ ਪਿੰਡ ਸਲੇਮਪੁਰ ਪਹੁੰਚ ਕੇ ਤਸੱਲੀ ਆ ਜਿਹੜੀ ਆਪਣੀ ਨਰਕ ਪਰਖ ਹੈਗੀ ਆ, ਉਹ ਆਰਾਮ ਨਾਲ ਕਰਕੇ ਜਿਹੜੀ ਇਹ ਮੱਝ ਖਰੀਦ ਸਕਦੇ ਜੇ। ਚਾਰੇ ਥਣਾਂ ਦੀ ਚੈੱਕ ਪਾਸ ਕਰੋ, ਤਸੱਲੀ ਕਰੋ, ਆਪਣੇ ਹਿਸਾਬ ਨਾਲ ਮੁੱਲ ਵੀ ਲਗਾ ਸਕਦੇ ਹੋ। ਪਰ ਜਿਹੜੀ 68,000 ਦੇ ਵਿੱਚ ਆ ਦੋਸਤੋ, ਪੰਜਾਂ ਸਟੇਟਾਂ ਦੇ ਵਿੱਚ ਹੋਮ ਡਿਲੀਵਰੀ ਫ੍ਰੀ ਆ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।